ਦੋਸਤੋ, ਇਹ ਦੇਖੋ, ਇੱਕ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਮੈਂ। ਬਾਹਰ ਤੋਂ ਲੋਕ ਆ ਕੇ ਨਾ ਇੱਥੇ ਰੁਜ਼ਗਾਰ ਕਰ ਰਹੇ ਆ ਜੀ। ਬਾਹਰ ਤੋਂ ਆ ਕੇ ਕਿਸੇ ਬੰਦੇ ਨੇ ਪਿੰਡ ਅਜੀਜ਼ਪੁਰ ਦੀ ਜ਼ਮੀਨ ਇੱਕ ਏਕੜ ਠੇਕੇ ਤੇ ਲਈ ਹੈ ਤੇ ਇੱਥੇ ਇਹਨਾਂ ਨੇ ਵਗੈਰਾ ਉਹਨਾਂ ਦੇ ਵਾਸਤੇ ਨਾ ਇੱਕ ਏਕੜ ਜ਼ਮੀਨ ਠੇਕੇ ਤੇ ਲਈ ਹੈ। ਪੈਲਸਾਂ ਦੇ ਵਿੱਚ ਇਹਨਾਂ ਦਾ ਕੰਮ ਹੋਏਗਾ ਜਾਂ ਵੱਡੇ ਹੋਟਲਾਂ ਦੇ ਵਿੱਚ ਇਹ ਸਰਵਿਸ ਦਿੰਦੇ ਹੋਣੇ। ਪਰ ਆਪਣੇ ਪੰਜਾਬੀ ਲੋਕ ਬਾਹਰ ਨੂੰ ਦੌੜ ਰਹੇ ਆ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ। ਉਹਨਾਂ ਨੂੰ ਇਹ ਚੀਜ਼ਾਂ ਦੇਖਣ ਦੀ ਲੋੜ ਹੈ ਕਿ ਬਾਹਰ ਤੋਂ ਆ ਕੇ ਲੋਕ ਹੋਰ ਸਟੇਟਾਂ ਤੋਂ ਆ ਕੇ ਇੱਥੇ ਕੰਮ ਕਰ ਰਹੇ ਆ, ਪਰ ਆਪਣੇ ਵਾਲੇ ਇੱਥੇ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਬਾਹਰ ਲੇਬਰਾਂ ਕਰਨ ਜਾ ਰਹੇ ਆ। ਸਾਨੂੰ ਇਹਨਾਂ ਲੋਕਾਂ ਤੋਂ ਸੇਧ ਲੈਣ ਦੀ ਬਹੁਤ ਲੋੜ ਹੈ। ਪੰਜਾਬੀ ਬਹੁਤ ਆਪਾਂ ਪਿੱਛੇ ਆ ਇਹਨਾਂ ਮਾਮਲਿਆਂ 'ਚ ਕਿ ਅਸੀਂ ਲੇਬਰ ਕਰਨੇ ਜੋਗੇ ਰਹਿ ਗਏ ਬਾਹਰ ਕੈਨੇਡਾ ਅਮਰੀਕਾ 'ਚ ਜਾ ਕੇ। ਇੱਦਾਂ ਦਾ ਕੋਈ ਪੰਜਾਹ ਲੱਖ ਲਾ ਕੇ ਆਪਾਂ ਆਪਣੇ ਪੰਜਾਬ ਦੇ ਵਿੱਚ ਆਪਣੀ ਸਰਦਾਰੀ ਕਾਇਮ ਰੱਖ ਕੇ ਕੰਮ ਸ਼ੁਰੂ ਕਰ ਸਕਦੇ ਹਾਂ। ਦੋਸਤੋ, ਇਹ ਗੱਲ ਤੁਹਾਨੂੰ ਸ਼ਾਇਦ ਬੁਰੀ ਲੱਗੇ ਮੇਰੀ ਕਹੀ ਹੋਈ, ਪਰ ਇਹ ਸੱਚਾਈ ਹੈ। ਅਸੀਂ ਅੱਜ ਲੇਬਰਾਂ ਕਰਨੇ ਜੋਗੇ ਰਹਿ ਗਏ, ਪੰਜਾਹ ਲੱਖ ਰੁਪਈਆ ਲਾ ਕੇ ਨਾ ਲੇਬਰ ਕਰਦੇ ਹਾਂ ਆਪਾਂ ਕੈਨੇਡਾ ਅਮਰੀਕਾ 'ਚ ਜਾ ਕੇ ਨਾ, ਅੰਗਰੇਜ਼ਾਂ ਦੀ ਗੁਲਾਮੀ ਕਰਨੇ ਜੋਗੇ ਰਹਿ ਗਏ। ਪਰ ਇੱਥੇ ਰੁਜ਼ਗਾਰ ਦੀ ਕੋਈ ਕਮੀ ਨਹੀਂ ਹੈ। ਬਾਹਰਲੇ ਪੂਰੇ ਇੰਡੀਆ ਤੋਂ ਇੱਥੇ ਲੋਕ ਆ ਰਹੇ ਨੇ ਕੰਮ ਕਰਨ ਵਾਸਤੇ, ਪਰ ਆਪਾਂ ਬਾਹਰ ਨੂੰ ਭੱਜ ਰਹੇ ਹਾਂ। ਠੀਕ ਹੈ ਨਾ? ਆਪਾਂ ਨੂੰ ਸੇਧ ਲੈਣ ਦੀ ਲੋੜ ਹੈ। ਇਹੋ ਜਿਹੇ ਰੁਜ਼ਗਾਰ ਬਹੁਤ ਨੇ, ਕੰਮ ਕਰਨ ਵਾਲਿਆਂ ਨੂੰ ਤੋੜਾ ਨਹੀਂ ਹੈ ਇੱਥੇ। ਇਹ ਦੇਖੋ, ਪ੍ਰਦੇਸ਼ਾਂ ਤੋਂ ਆ ਕੇ ਕੰਮ ਕਰ ਰਹੇ ਆ ਲੋਕ। ਤੁਹਾਨੂੰ ਦਿਖਾ ਰਹੇ ਹਾਂ, ਪਿੱਛੇ ਲੇਬਰ ਕੰਮ ਕਰ ਰਹੀ ਹੈ ਤੇ ਇਹ ਬੰਦੇ ਨੇ ਇੱਕ ਇੱਕ ਕਿੱਲਾ ਜ਼ਮੀਨ ਠੇਕੇ ਤੇ ਲੈ ਕੇ ਕੰਮ ਕਰਿਆ, ਫਾਸਟ ਫੂਡ ਵਗੈਰਾ ਹੋਰ ਜਿਹੜਾ ਕੈਟਰਿੰਗ ਦੀ ਸਰਵਿਸ ਦਿੰਦਾ ਹੈ ਬੰਦਾ ਪੈਲਸਾਂ ਦੇ ਵਿੱਚ ਤੇ ਹੋਟਲਾਂ 'ਚ। ਪਰ ਅਸੀਂ ਪੰਜਾਹ ਲੱਖ ਲਾ ਕੇ ਬਾਹਰ ਗੁਲਾਮੀ ਕਰਨ ਜਾ ਰਹੇ ਹਾਂ ਤੇ ਲੇਬਰ ਕਰਨ ਜਾ ਰਹੇ ਹਾਂ। ਸ਼ਰਮ ਦੀ ਘਾਟ ਹੈ ਸਾਨੂੰ, ਸ਼ਰਮ ਦੀ ਘਾਟ ਹੈ ਬਹੁਤ ਜ਼ਿਆਦਾ। ਠੀਕ ਹੈ ਜੀ, ਇਹ ਦੇਖੋ ਦੋਸਤੋ। ਹੂੰ।